ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਟਾਈਮ ਅਸੀਂ ਖਨੌਰੀ ਬਾਰਡਰ ਤੇ ਖੜੇ ਹਾਂ। ਇੱਕ ਸਾਡਾ ਵੀਰ ਜਿਨ੍ਹਾਂ ਦਾ ਨਾਮ ਯਾਦਵਿੰਦਰ ਸਿੰਘ ਹੈ, ਇਹ ਆਏ ਆ ਪਿੰਡ ਆਨੰਦਗੜ੍ਹ ਤੋਂ। ਆਪਾਂ ਇਹਨਾਂ ਨੂੰ ਪੁੱਛਦੇ ਆ, ਸਾਈਕਲ ਤੇ ਆਏ ਆ, ਕੀ ਮਕਸਦ ਆ ਭਾਈ ਸਾਹਿਬ ਜੀ ਤੁਹਾਡਾ ਸਾਈਕਲ ਤੇ ਆਉਣ ਦਾ?
ਸਤਿ ਸ਼੍ਰੀ ਅਕਾਲ ਭਾਈ ਜੀ। ਸਾਡੇ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਕਿਸਾਨੀ ਵਾਸਤੇ, ਸਾਰੇ ਪੰਜਾਬ ਵਾਸਤੇ, ਸਮੁੱਚੇ ਕਿਸਾਨਾਂ ਵਾਸਤੇ ਭੁੱਖ ਹੜਤਾਲ ਤੇ ਬੈਠੇ। ਅੱਜ ਉਹਨਾਂ ਨੂੰ 53 ਦਿਨ ਹੋ ਗਏ ਆ ਤੇ ਉਹ ਬੜਾ ਵੱਡਾ ਯੁੱਧ ਲੜ ਰਹੇ ਆ ਸਰਕਾਰ ਦੇ ਖਿਲਾਫ ਕਿਸਾਨੀ ਨੂੰ ਬਚਾਉਣ ਦੇ ਲਈ। ਤੇ ਸਾਡਾ ਆਉਣ ਦਾ ਉਦੇਸ਼ ਇਹ ਆ, ਅਸੀਂ ਸਰਕਾਰਾਂ ਨੂੰ, ਅਸੀਂ ਸੈਂਟਰ ਨੂੰ, ਕਾਨੂੰਨ ਨੂੰ, ਸਭ ਨੂੰ ਦੱਸ ਦੇਣਾ ਚਾਹੁੰਦੇ ਆ ਵੀ ਅਸੀਂ ਸਿਰੜੀ ਕੌਮ ਦੇ ਵਾਰਸ ਆ। ਨਾ ਅਸੀਂ ਕੋਈ ਭੁੱਖ ਤੇ ਤੋਂ ਡਰਨ ਵਾਲੇ ਆ, ਨਾ ਅਸੀਂ ਕਿਸੇ ਮੁਸ਼ੱਕਤ ਤੋਂ ਡਰਨ ਵਾਲੇ ਆ, ਨਾ ਅਸੀਂ ਇੱਥੇ ਕੋਈ ਠੰਡ 'ਚ ਬੈਠਣ ਤੋਂ ਡਰਨ ਵਾਲੇ ਆ। ਇਹ ਅਸੀਂ ਚੇਤਾਵਨੀ ਦਿੰਦੇ ਆ ਵੀ ਅਸੀਂ ਉਦੋਂ ਤੱਕ ਯੁੱਧ ਜਾਰੀ ਰੱਖਾਂਗੇ, ਭਾਵੇਂ ਜਿੰਨਾ ਮਰਜ਼ੀ ਸਮਾਂ ਲੱਗ ਜੇ, ਜਦੋਂ ਤੱਕ ਅਸੀਂ ਜਿੱਤਦੇ ਨਹੀਂ। ਤੇ ਜੇਕਰ ਇਸ ਗੱਲ ਦੀ ਅਸੀਂ ਪੜਚੋਲ ਕਰੀਏ, ਸਾਨੂੰ ਸਾਰਿਆਂ ਨੂੰ, ਸਾਰੀਆਂ ਜਥੇਬੰਦੀਆਂ ਨੂੰ, ਸਾਰੇ ਕਿਸਾਨਾਂ ਨੂੰ ਇੱਕ ਹੋ ਕੇ ਚੱਲਣਾ ਚਾਹੀਦਾ। ਕਿਸਾਨੀ ਕਿਸੇ ਇੱਕ ਦੀ ਨਹੀਂ ਜਾਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੀ ਇਕੱਲਿਆਂ ਦੀ ਨਹੀਂ, ਉਹ ਸਾਡੇ ਵਾਸਤੇ ਬੈਠੇ ਆ ਤੇ ਸਾਨੂੰ ਇਸ ਚੀਜ਼ ਨੂੰ ਪਛਾਣ ਕੇ ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ।
ਹਾਂਜੀ, ਦੇਖੋ ਭਰਾਵੋ, ਇਹ ਕਿੱਤੇ ਦੀ ਲੜਾਈ ਹੈ ਜਿਵੇਂ ਵੀਰ ਨੇ ਕਿਹਾ, ਔਰ ਇਹਦਾ ਉਤਸ਼ਾਹ ਦੇਖੋ, ਕੱਲ ਚੱਲਿਆ ਸਵੇਰ ਤੋਂ। ਇਹ ਜੇ ਮੈਂ ਦੱਸ ਦਿਆਂ, ਪਿੰਡ ਆਨੰਦਗੜ੍ਹ ਲੱਖੇ ਵਾਲੀ ਦੇ ਕੋਲ ਆ ਜੀ, ਬਲਾਕ ਸ਼੍ਰੀ ਮੁਕਤਸਰ ਸਾਹਿਬ ਦਾ ਹਿੱਸਾ ਹੈ। ਤੇ ਵੀਰ ਦਾ ਮੈਨੂੰ ਫੋਨ ਵੀ ਆਇਆ ਸੀ, ਮਾਫੀ ਮੰਗਦੇ ਆ, ਬਿਜੀ ਸੀ ਕੱਲ ਬਹੁਤ ਜ਼ਿਆਦਾ, ਕਿਉਂਕਿ ਵੀਰੋ ਕੱਲ 111 ਕਿਸਾਨਾਂ ਦਾ ਜਥਾ ਉਹ ਖਨੌਰੀ ਬਾਰਡਰ ਤੇ ਕੱਲ ਫਿਰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੇ ਹੱਕ 'ਚ ਜਾਂ ਉਹਨਾਂ ਨੂੰ ਬਚਾਉਣ ਵਾਸਤੇ ਤੇ ਮੰਗਾਂ ਮਨਵਾਉਣ ਵਾਸਤੇ ਫਿਰ ਉਹ ਵੀ ਮਰਨ ਵਰਤ ਤੇ ਬੈਠ ਚੁੱਕੇ ਨੇ। ਅਸੀਂ ਵੀਰ ਦਾ ਬਹੁਤ ਧੰਨਵਾਦ ਕਰਦੇ ਹਾਂ, ਨਾਲ ਅਪੀਲ ਕਰਦੇ ਹਾਂ ਸਾਰੇ ਪੰਜਾਬੀਆਂ ਨੂੰ, ਭਰਾਵੋ ਜਿਹੜੇ ਪਿੰਡ ਹਾਲੇ ਤੱਕ ਨਹੀਂ ਪਹੁੰਚੇ, ਪੰਚਾਇਤਾਂ ਨੂੰ ਵੀ ਅਪੀਲ ਕਰਦੇ ਹਾਂ, ਟਰੈਕਟਰ ਟਰਾਲੀਆਂ ਲੈ ਕੇ ਪਹੁੰਚੋ। ਇਹ ਆਪਣੇ ਕਿੱਤੇ ਦੀ ਲੜਾਈ ਹੈ। ਐਮਐਸਪੀ ਦਾ ਗਰੰਟੀ ਕਾਨੂੰਨ ਵੇਖੋ, ਜੇ ਮੀਂਹ ਪਊਗਾ ਤਾਂ ਉਹ ਟਿੱਬਿਆਂ ਤੇ ਵੀ ਪਊਗਾ, ਸਾਰੇ ਥਾਵਾਂ ਤੇ ਪਊਗਾ, ਕੋਈ ਚੀਜ਼ ਨਹੀਂ ਰੱਖਦਾ, ਉਹ ਬਰਾਬਰ ਰੱਖਦਾ। ਤੇ ਐਮਐਸਪੀ ਦਾ ਗਰੰਟੀ ਕਾਨੂੰਨ ਜਿਹੜਾ ਹੈਗਾ ਉਹ ਸਭ ਦੀ ਜ਼ਰੂਰਤ ਹੈ ਇਸ ਸਮੇਂ ਦੀ, ਜੇਕਰ ਕਿਸਾਨੀ ਨੂੰ ਬਚਾਉਣਾ ਹੈ। ਤੇ ਨਾਲ ਜਿਹੜੀਆਂ ਆਪਣੀਆਂ 13 ਮੰਗਾਂ ਤੇ ਆਪਾਂ ਲੜ ਰਹੇ ਹਾਂ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੀ ਗੱਲ ਕਰਾਂ ਤੇ ਅੱਜ 52 ਦਿਨ ਹੋ ਗਏ ਉਹਨਾਂ ਨੂੰ ਮਰਨ ਵਰਤ ਤੇ ਬੈਠੇ ਨੂੰ ਬਿਨਾਂ ਕੁਝ ਖਾਧੇ ਪੀਤੇ। ਦਵਾਈ ਵੀ ਉਹਨਾਂ ਦੀ ਛੱਡੀ ਹੋਈ ਹੈ, ਸਿਹਤ ਵੀ ਉਹਨਾਂ ਦੀ ਕੋਈ ਜ਼ਿਆਦਾ ਠੀਕ ਨਹੀਂ ਹੈਗੀ ਭਰਾਵੋ। ਤੇ ਨਾਲ 111 ਕਿਸਾਨਾਂ ਦਾ ਜਥਾ ਜਿਹੜਾ ਉੱਥੇ ਸਾਡੇ ਫੋਰਮ ਵੱਲੋਂ ਬੈਠਾ ਹੋਇਆ। ਭਰਾਵੋ, ਹੁਣ ਤੁਸੀਂ ਦੇਖ ਲਓ ਵੀ ਇਹ ਲੜਾਈ ਬਹੁਤ ਵੱਡੀ ਹੈ, ਕਿਤੇ ਸਮਾਂ ਆਪਾਂ ਲੰਘਾ ਨਾ ਲਈਏ, ਆਪਾਂ ਇਹਨੂੰ ਤਕੜੇ ਹੋ ਕੇ ਲੜੀਏ ਤੇ ਜਿੱਤ ਗਏ। ਮੈਂ ਇੰਨੀ ਅਪੀਲ ਕਰਨੀ ਚਾਹਣਾ ਵੀ ਜਿਹੜੇ ਵੀਰ ਹਾਲੇ ਤੱਕ ਨਹੀਂ ਪਹੁੰਚੇ, ਉਹ ਖਨੌਰੀ ਬਾਰਡਰ ਤੇ ਪਹੁੰਚੋ ਤੇ ਤਾਕਤ ਬਣੋ। ਪ੍ਰਧਾਨ ਜੀ, ਕੁਝ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਤੇ ਸਾਡੀ ਸਮੁੱਚੀ ਬੀਕੇਯੂ ਸਿੱਧੂਪੁਰ ਦੀ ਸਾਰੀ ਕਮੇਟੀ ਵੱਲੋਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਹੜੇ ਕਿ ਸਾਈਕਲ ਤੇ ਚੱਲ ਕੇ ਆਏ ਆ। ਇਹ ਇੱਕ ਸਾਡੀ ਕੌਮ ਦੀ ਨਿਸ਼ਾਨੀ ਹੈ।
ਕਿਉਂਕਿ ਅਸੀਂ ਨਾ ਝੁਕੇ ਆ, ਨਾ ਝੁਕਣਾ ਤੇ ਨਾ ਹੀ ਹੁਣ ਵੀ ਨਹੀਂ ਝੁਕਣਾ ਗਾ। ਪਰ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨਦੇ, ਉਨਾ ਚਿਰ ਡਟੇ ਰਵਾਂਗੇ। ਇਹੋ ਜਿਹੇ ਜਿਹੜੇ ਨੌਜਵਾਨ ਬੱਚੇ ਆ, ਇਹਨਾਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਵੱਧ ਤੋਂ ਵੱਧ ਆਓ, ਕਿਉਂਕਿ ਜੋਸ਼ ਤੇ ਹੋਸ਼ ਇਹ ਜ਼ਰੂਰੀ ਆ। ਜਿਹੜੇ ਕਿ ਸਾਡੇ ਬਜ਼ੁਰਗ ਆ, ਉਹਨਾਂ ਦਾ ਹੋਸ਼ ਜ਼ਰੂਰੀ ਆ ਤੇ ਤੁਹਾਡਾ ਜੋਸ਼ ਜ਼ਰੂਰੀ ਆ। ਆਪਾਂ ਰਲ ਕੇ ਜਿਹੜੇ ਕਿ ਤੁਹਾਡੇ ਆਉਣ ਵਾਲੇ ਬੱਚੇ ਆ, ਉਹਨਾਂ ਦਾ ਜੀਵਨ ਜਿਹੜਾ ਕਿ ਵਧੀਆ ਚੰਗੇ ਢੰਗ ਨਾਲ ਆਪਾਂ ਬਣਾ ਸਕੀਏ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਜਾਚਕ ਜੀ, ਵੱਧ ਘੱਟ ਮੰਨੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।